ਅੱਜ ਅਸੀਂ ਸਾਰੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੂੰ ਨਮਨ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਔਰ ਕਈ ਵਾਰੀ ਕੁਝ ਗੱਲਾਂ ਬੜੀਆਂ ਮੰਦਭਾਗੀਆਂ ਹੋ ਜਾਂਦੀਆਂ। ਹੁਣੀ ਸਰਹਾਲੀ ਸਾਹਿਬ ਇੱਕ ਦੋਸਤ ਸਾਡਾ ਇੱਥੋਂ ਨਿਕਲ ਰਿਹਾ ਸੀਗਾ ਤੇ ਉਹ ਕੈਮਰਾ ਦੇਖ ਕੇ ਪੁੱਛਣ ਲੱਗ ਗਿਆ ਕਿ ਇਹ ਅੱਜ ਦਾ ਦਿਨ ਕੀ ਹੈ। ਤੇ ਸਾਰੇ ਪੰਜਾਬੀਆਂ ਨੂੰ, ਸਪੈਸ਼ਲ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਅੱਜ ਦਾ ਦਿਨ ਯਾਦ ਰੱਖਣਾ ਚਾਹੀਦਾ। ਬੜਾ ਇਤਿਹਾਸਿਕ ਦਿਨ ਹੈ। ਬੜੀ ਛੋਟੀ ਜਿਹੀ ਉਮਰ ਦੇ ਵਿੱਚ, ਤਕਰੀਬਨ 24 ਸਾਲ ਦੀ ਉਮਰ ਦੇ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੇ ਇਸ ਧਰਤੀ ਮਾਂ ਵਾਸਤੇ ਸ਼ਹਾਦਤ ਦਾ ਜਾਮ ਪੀਤਾ। ਉਹ ਸਾਡੇ ਉਹ ਰੋਲ ਮਾਡਲ, ਆਈਕੋਨ ਨੇ। ਸਾਨੂੰ ਸਾਰਿਆਂ ਨੂੰ ਉਹਨਾਂ ਦੇ ਦਿਖਾਏ ਰਸਤੇ ਤੇ ਚੱਲਦੇ ਹੋਏ ਜਿੱਥੇ ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਉਹਨੂੰ ਦੂਰ ਕਰਨੀਆਂ ਚਾਹੀਦੀਆਂ, ਉਹਦੇ ਨਾਲ ਨਾਲ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅੱਜ ਦੇ ਦਿਨ ਅਸੀਂ ਉਹਨਾਂ ਨੂੰ ਨਮਨ ਵੀ ਕਰੀਏ, ਉਹਨਾਂ ਨੂੰ ਯਾਦ ਵੀ ਕਰੀਏ। ਔਰ ਮੈਂ ਸਪੈਸ਼ਲ thanks ਕਰਦਾ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨਾਂ ਦਾ, ਵਰਕਰ ਸਾਹਿਬਾਨਾਂ ਦਾ, ਜਿਹੜੇ ਹਮੇਸ਼ਾ ਦੀ ਤਰ੍ਹਾਂ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਨੇ, ਉਹ ਨਮਨ ਕਰਦੇ ਨੇ। ਉਹ ਸਪੈਸ਼ਲ ਜਿਹੜੀ ਹੈ ਆਪਣੀ ਹਾਜ਼ਰੀ, ਕਿਉਂਕਿ ਸਭ ਤੋਂ ਪਹਿਲਾਂ ਤਕਰੀਬਨ 8 ਵਜੇ ਦਾ ਟਾਈਮ ਇਹਨਾਂ ਨੇ ਰੱਖਿਆ ਸੀਗਾ, ਸਭ ਤੋਂ ਪਹਿਲਾਂ ਆ ਕੇ ਇੱਥੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਈ ਹੈ। ਉਹ ਨੌਜਵਾਨ ਜਿਹਨੇ, ਕਿਉਂਕਿ ਜਦੋਂ ਜਲਿਆਂਵਾਲੇ ਬਾਗ ਦਾ ਹਾਦਸਾ ਹੋਇਆ, ਤਕਰੀਬਨ 12 ਸਾਲ ਦੀ ਉਮਰ ਸੀ ਭਗਤ ਸਿੰਘ ਜੀ ਦੀ, ਤੇ ਜਦੋਂ ਉਹਨਾਂ ਨੇ ਉਹ ਮੰਜ਼ਰ ਦੇਖਿਆ ਕਿ ਹਜ਼ਾਰਾਂ ਲੋਕਾਂ ਦਾ ਕਤਲ ਕਰਤਾ, ਕੁਝ ਲੋਕ ਜਿਹੜੇ ਆ ਉਹ ਕੂਏ ਛਾਲ ਮਾਰ ਕੇ ਮਰ ਗਏ ਔਰ ਪਾਣੀ ਦਾ ਰੰਗ ਲਾਲ ਸੀ, ਉਹਨਾਂ ਨੇ ਉਦੋਂ ਹੀ ਇਹ ਸ਼ਪਥ ਲੈ ਲਈ ਸੀ ਕਿ ਮੈਂ ਇਹ ਧਰਤੀ ਮਾਂ ਵਾਸਤੇ ਜਿਹੜੀ ਹੈ ਇਹ ਲੜਾਈ ਵੀ ਲੜਾਂਗਾ, ਔਰ ਉਹਨਾਂ ਨੇ ਕੁਰਬਾਨੀ ਵੀ ਦਿੱਤੀ। ਔਰ ਜਦੋਂ ਬੜੀ ਛੋਟੀ ਉਮਰ ਦੇ ਵਿੱਚ ਉਹ ਆਪਣੇ ਪਿਤਾ ਜੀ ਨਾਲ ਖੇਤ ਦੇ ਵਿੱਚ ਗਏ ਤੇ ਜਦੋਂ ਬੀਜ ਪਾ ਰਹੇ ਸੀ ਤਾਂ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਪੁੱਛਿਆ ਵੀ ਇਹ ਬੀਜ ਕਾਹਦੇ ਵਾਸਤੇ ਪਾ ਰਹੇ ਹੋ? ਤੇ ਉਹਨਾਂ ਕਿਹਾ ਜਦੋਂ ਬੀਜ ਪਾਵਾਂਗੇ ਤੇ ਫਸਲ ਹੋਏਗੀ, ਤੇ ਇੱਕ ਬੀਜ ਨਾਲ ਕਈ ਤਰ੍ਹਾਂ ਦੀ ਫਸਲ ਹੋਏਗੀ। ਤੇ ਉਹਨਾਂ ਨੇ ਕਿਹਾ ਕਿ ਆਪਾਂ ਬੰਦੂਕਾਂ ਕਿਉਂ ਨਹੀਂ ਇੱਥੇ ਦਬਾ ਦਿੰਦੇ, ਤਾਂ ਕਿ ਅਸੀਂ ਵੱਧ ਬੰਦੂਕਾਂ ਜਿਹੜੀਆਂ ਇੱਥੋਂ ਪੈਦਾ ਹੋਣ ਤੇ ਉਹਦੇ ਨਾਲ ਅਸੀਂ ਆਪਣੇ ਦੇਸ਼ ਦੀ ਲੜਾਈ ਲੜ ਸਕੀਏ। ਸੋ ਇਹੋ ਜਿਹਾ ਕਿਰਦਾਰ ਸੀਗਾ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦਾ, ਜਿਨ੍ਹਾਂ ਨੇ ਹੱਸਦੇ ਹੱਸਦੇ ਫਾਂਸੀ ਦਾ ਫੰਦਾ ਚੁੰਮਿਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ, ਡਿਊਟੀ ਬਣਦੀ ਹੈ ਕਿ ਅਸੀਂ ਉਹਨਾਂ ਨੂੰ ਯਾਦ ਵੀ ਕਰੀਏ, ਨਮਨ ਵੀ ਕਰੀਏ। ਔਰ ਅਸੀਂ ਸਾਰੇ ਜਿਹੜੇ ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ ਔਰ ਅਸੀਂ ਹਮੇਸ਼ਾ ਇਹਨਾਂ ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿੰਦੇ ਹਾਂ ਔਰ ਅੱਗੋਂ ਵੀ ਦਿੰਦੇ ਰਵਾਂਗੇ। ਜੈ ਹਿੰਦ। ਦੇਖੋ, ਮੈਂ ਅੱਜ ਕਿਉਂਕਿ ਅਸੀਂ ਕਿਸੇ ਨੂੰ ਕ੍ਰਿਟਿਸਾਈਜ਼ ਕਰਨੀ ਹੈ, ਬਟ ਇਹ ਜ਼ਰੂਰੀ ਹੈ, ਜਿਨ੍ਹਾਂ ਸ਼ਹੀਦਾਂ ਨੇ ਸਾਡੇ ਵਾਸਤੇ ਸ਼ਹਾਦਤਾਂ ਦਿੱਤੀਆਂ, ਉੱਪਰ ਵੀ ਕਿਤੇ ਨਾ ਕਿਤੇ ਜਿਹੜਾ ਅਰੇਂਜਮੈਂਟ ਹੈ ਉਹ ਪ੍ਰੋਪਰ ਜਿਹੜੀ ਹੈ ਬੰਦੇ ਨੂੰ ਉੱਪਰ ਪੌੜੀ ਦਾ ਜਾਂ ਕੁਝ ਇਹੋ ਜਿਹੀ ਚੀਜ਼ ਦਾ ਅਰੇਂਜਮੈਂਟ ਹੋਣਾ ਚਾਹੀਦਾ ਹੈ, ਜਿਹਨਾਂ ਆਰਾਮ ਨਾਲ ਉਹ ਇਹਨਾਂ ਸ਼ਹੀਦਾਂ ਦੇ ਗਲਿਆਂ 'ਚ ਹਾਰ ਪਾ ਸਕੇ। ਲੇਕਿਨ ਉਹ ਵੀ ਮਿਸਮੈਨੇਜਮੈਂਟ ਹੈ। ਕੋਸ਼ਿਸ਼ ਕਰਾਂਗੇ ਐਡਮਿਨਿਸਟ੍ਰੇਸ਼ਨ ਨੂੰ ਇਹ ਗੱਲਾਂ ਦੱਸ ਕੇ, ਤਾਂ ਕਿ ਅਗਲੀ ਵਾਰ ਜਦੋਂ ਉਹਨਾਂ ਦੇ ਜਨਮ ਦਿਨ ਆਉਣ ਜਾਂ ਸ਼ਹਾਦਤ ਦੇ ਦਿਨ ਆਉਣ ਤੇ ਦਿੱਕਤਾਂ ਨਾ। Thank you, ਜੈ ਹਿੰਦ।
ਹਨੇਰਾ ਨਹੀਂ ਪੈਂਦਾ ਉਰੇ? ਉਹ ਹੋ ਜਾਊ।
ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ।
ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਸੁਖਦੇਵ ਗੁਰੂ ਤੇ ਰਾਜਗੁਰੂ ਜੀ ਦਾ ਸ਼ਹੀਦੀ ਦਿਹਾੜਾ। ਅੱਜ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਆਪਣੇ ਸ਼ਹੀਦਾਂ ਨੂੰ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਔਰ ਮੈਂ ਤਾਂ ਆਪਣੇ ਸਾਰੇ ਦੇਸ਼ ਵਾਸੀ ਨੂੰ ਇਹ ਕਹੂੰਗਾ ਕਿ ਜੇ ਇਹਨਾਂ ਦੀ ਕੁਰਬਾਨੀਆਂ ਨੂੰ ਅਸੀਂ ਵਿਅਰਥ ਨਾ ਜਾਣ ਦਈਏ। ਜੋ ਇਹਨਾਂ ਨੇ ਸਾਡੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਸਾਨੂੰ ਹਮੇਸ਼ਾ ਹੀ ਇਹਨਾਂ ਤੋਂ ਪ੍ਰੇਰਣਾ ਲੈ ਕੇ ਆਪਣੇ ਦੇਸ਼ ਦੀ ਤਰੱਕੀ ਲਈ ਕੰਮ ਕਰਨਾ ਚਾਹੀਦਾ। ਦੇਸ਼ ਦੀ ਅੱਗੇ ਵਧ ਸੋਚ ਨੂੰ, ਸਾਨੂੰ ਆਪਣੀ ਸੋਚ ਨੂੰ ਅੱਗੇ ਵਧਾਓ ਰੱਖਣਾ ਚਾਹੀਦਾ ਵਾ ਔਰ ਦੇਸ਼ ਦੀ ਇਕਜੁੱਟਤਾ ਲਈ ਕੰਮ ਕਰਨਾ ਚਾਹੀਦਾ। ਸਾਡੀ ਸੱਚੀ ਸ਼ਰਧਾਂਜਲੀ ਇਹਨਾਂ ਸ਼ਹੀਦਾਂ ਨੂੰ ਹੋਵੇਗੀ ਜੀ।
ਅੱਜ ਅਸੀਂ ਸਰਦਾਰ ਭਗਤ ਸਿੰਘ, ਸ਼ਹੀਦ ਆਜ਼ਮ, ਰਾਜਗੁਰੂ ਜੀ, ਸੁਖਦੇਵ ਜੀ, ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਅਰਪਣ ਕਰਨ ਲਈ ਇਕੱਠੇ ਹੋਏ ਹਾਂ ਆਪਣੀ ਟੀਮ ਦੇ ਨਾਲ, ਕਿਉਂਕਿ ਉਹਨਾਂ ਨੇ ਸਾਨੂੰ ਆਜ਼ਾਦੀ ਦਵਾਈ, ਤਾਂ ਹੀ ਅਸੀਂ ਅੱਜ ਆਜ਼ਾਦ ਦੇਸ਼ ਦੇ ਵਿੱਚ ਘੁੰਮ ਰਹੇ ਹਾਂ ਤੇ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਉਹਨਾਂ ਨੇ ਬਹੁਤ ਤਸੀਹੇ ਝੱਲੇ ਅਤੇ ਬਹੁਤ ਕੁਰਬਾਨੀਆਂ ਕੀਤੀਆਂ, ਤਾਂ ਹੀ ਅੱਜ ਅਸੀਂ ਆਪਣੇ ਦੇਸ਼ ਦੇ ਵਿੱਚ ਆਜ਼ਾਦੀ ਨਾਲ ਘੁੰਮ ਰਹੇ ਹਾਂ। ਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਤੇ ਹਮੇਸ਼ਾ ਉਹਨਾਂ ਨੂੰ ਨਮਨ ਕਰਨਾ ਚਾਹੀਦਾ ਹੈਗਾ, ਕਿਉਂਕਿ ਉਹ ਦੇਸ਼ ਦੇ ਉਹ ਮਹਾਨ ਸਪੂਤ ਨੇ ਜਿਨ੍ਹਾਂ ਨੇ ਆਪਣੇ ਘਰ-ਬਾਰ ਦੀ ਪਰਵਾਹ ਨਾ ਕਰਦੇ ਹੋਏ ਸਾਡੇ ਵਾਸਤੇ ਕਿ ਅਸੀਂ ਸਿਰ ਚੱਕ ਕੇ ਚੱਲ ਸਕੀਏ, ਤਾਂ ਉਹਨਾਂ ਨੇ ਇਹ ਕੁਰਬਾਨੀਆਂ ਦਿੱਤੀਆਂ ਅਤੇ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ। ਸੋ ਅੱਜ ਅਸੀਂ ਉਹਨਾਂ ਦੀ ਇਹਨਾਂ ਕੁਰਬਾਨੀਆਂ ਦਾ ਸਦਕੇ ਅਸੀਂ ਅੱਜ ਸਿਰ ਉਠਾ ਕੇ ਚੱਲ ਰਹੇ ਹਾਂ ਅਤੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਤੇ ਹਮੇਸ਼ਾ ਉਹਨਾਂ ਦੀਆਂ ਯਾਦਾਂ ਸਾਡੇ ਦਿਲਾਂ 'ਚ ਰਹਿਣਗੀਆਂ, ਅਸੀਂ ਉਹਨਾਂ ਨੂੰ ਯਾਦ ਕਰਦੇ ਰਵਾਂਗੇ। ਬੰਦੇ ਮਾਤਰਮ।